ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਵਿੱਚ ਕਾਟੋ ਕਲੇਸ਼ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਪਾਸੇ ਖੇਤਰੀ ਪੰਥਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜਾ ਕਾਟੋ ਕਲੇਸ਼ ਪਿਆ ਹੋਇਆ ਹੈ, ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਦੂਸਰੇ ਪਾਸੇ ਪੰਜਾਬ ਦੇ ਮੌਜੂਦਾ ਹਾਲਾਤ, ਮੌਜੂਦਾ ਸਰਕਾਰ ਦੀ ਕੰਡੀਸ਼ਨ ਵੀ ਦਰਦਨਾਕ ਦੱਸੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਦੇ ਖਿਲਾਫ ਹੁਣ ਜਿਹੜੀ ਵਿਉਂਤਬੰਦੀ ਬਣ ਗਈ ਹੈ, ਜਿਹੜੀਆਂ ਗਤੀਵਿਧੀਆਂ ਸਰਗਰਮ ਕਰ ਦਿੱਤੀਆਂ ਗਈਆਂ ਨੇ, ਉਹ ਕੋਈ ਕਾਂਗਰਸ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਭਾਰਤੀ ਜਨਤਾ ਪਾਰਟੀ ਨੇ ਨਹੀਂ ਕੀਤੀਆਂ। ਸੂਬੇ ਦੇ ਮੁੱਖ ਮੰਤਰੀ ਦੇ ਖਿਲਾਫ ਕੌਣ ਖੜ ਗਏ ਨੇ? ਕਿਉਂਕਿ ਉਹਦੇ ਖੁਦ ਦੇ ਮੌਜੂਦਾ ਵਿਧਾਇਕ ਅਤੇ ਕੈਬਨਿਟ ਮੰਤਰੀ ਕੁਲਤਾਰ ਸਿੰਘ ਸੰਧਵਾਂ, ਪ੍ਰੋਫੈਸਰ ਬਲਜਿੰਦਰ ਕੌਰ, ਤਲਵੰਡੀ ਸਾਬੋ, ਕੁੰਵਰ ਵਿਜੇ ਪ੍ਰਤਾਪ ਸਿੰਘ, ਇਹ ਤਾਂ ਸ਼ੁਰੂ ਤੋਂ ਮੁੱਖ ਮੰਤਰੀ Bhagwant mann ਦਾ ਵਿਰੋਧ ਕਰਦੇ ਆ ਰਹੇ ਨੇ। ਕਿਉਂ ਆ ਰਹੇ ਨੇ? ਕਿਉਂਕਿ ਇਹਨਾਂ ਦੇ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਨਹੀਂ ਹੋਈ। Bhagwantmann ਆਪਣੀ ਮਨਮਾਨੀ ਕਰਦੇ ਨੇ। ਗੁਰਪ੍ਰੀਤ ਗੋਗੀ ਵੀ ਨਾਲ ਖੜੇ ਹੋ ਗਏ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਖੜੇ ਹੋ ਗਏ ਨੇ, ਯਾਨੀ ਕਿ ਸਾਰਿਆਂ ਨੇ ਜਿਹੜੀ ਕਹਾਣੀ ਵਿੱਢੀ ਹੈ। ਦੂਸਰੇ ਪਾਸੇ ਜੇ ਗੱਲ ਕਰੀਏ, ਮੌਜੂਦਾ ਮੁੱਖ ਮੰਤਰੀ ਕੱਲ ਦਿੱਲੀ ਗਏ ਸੀ ਬੜੇ ਚਾਅ ਦੇ ਨਾਲ, ਬੜੀ ਖੁਸ਼ੀ ਦੇ ਨਾਲ ਕਿ welcome back Kejriwal, ਜਿਹੜੇ ਲਗਭਗ 3.5 ਮਹੀਨਿਆਂ ਦੀ ਜੇਲ੍ਹ ਦੇ ਵਿੱਚ ਰਹਿ ਕੇ ਬਾਹਰ ਆਏ ਨੇ ਅੰਤਰਿਮ ਜ਼ਮਾਨਤ ਤੇ। ਲੇਕਿਨ ਮਾਮਲਾ ਹਾਲੇ ਉਹਨਾਂ ਤੇ ਸ਼ਰਾਬ ਨੂੰ ਆਬਕਾਰੀ ਦਾ ਅਤੇ ਮਨੀ ਲਾਂਡਰਿੰਗ ਵਾਲਾ ਚੱਲੇਗਾ, ਲੇਕਿਨ ਅੰਤਰਿਮ ਜ਼ਮਾਨਤ ਹਰੀ ਝੰਡੀ ਮਿਲ ਗਈ ਹੈ। ਜਿਹੜੀ ਮੁੱਖ ਮੰਤਰੀ ਦੀ ਪਾਵਰ ਹੈ, ਉਹ ਖੋਹ ਲਈ ਗਈ ਹੈ। ਕੀ ਹੁਣ ਅਰਵਿੰਦ Kejriwal ਦੀ ਅੱਖ ਪੰਜਾਬ ਤੇ ਹੈ? ਪੰਜਾਬ ਦੇ ਵਿੱਚ ਸਿੱਧੇ ਜਾਂ ਅਸਿੱਧੇ ਤੌਰ ਤੇ ਸਿਆਸਤ ਕਰਨਾ ਚਾਹੁੰਦੇ ਨੇ, ਕਿਉਂਕਿ ਅੱਜ ਇੱਕ ਨਵੇਂ ਮੁੱਖ ਮੰਤਰੀ ਦਾ ਐਲਾਨ ਹੋ ਜਾਣਾ ਹੈ ਦਿੱਲੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ। ਬੜੇ ਚਾਵਾਂ ਦੇ ਨਾਲ, ਬੜੀ ਖੁਸ਼ੀ ਦੇ ਨਾਲ welcome ਕਰਨ ਗਏ ਸੀ ਸੂਬੇ ਦੇ ਮੁੱਖ ਮੰਤਰੀ Bhagwant mann, ਲੇਕਿਨ ਮੂੰਹ ਦੀ ਖਾਣੀ ਪਈ। ਕਿਉਂ? ਜਿਹੜਾ ਬੁੱਕੇ ਲੈ ਕੇ ਗਏ ਸੀ, ਜਿਹੜਾ ਗੁਲਦਸਤਾ ਲੈ ਕੇ ਗਏ ਸੀ, ਉਸ ਨੂੰ ਸਵੀਕਾਰ ਨਹੀਂ ਕੀਤਾ। ਇੱਥੋਂ ਤੱਕ ਕਿ Bhagwant mann ਨੂੰ ਬੁਲਾਇਆ ਨਹੀਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨੇ। Welcome back ਦਾ ਸਟੇਜ ਲੱਗਿਆ, ਸਟੇਜ ਤੇ ਲਗਭਗ 20 ਤੋਂ 25 ਬੁਲਾਰੇ ਆਏ, ਲੇਕਿਨ ਉਹਨਾਂ ਨੇ ਇੱਕ ਵਾਰ ਵੀ ਸੂਬੇ ਦੇ ਮੁੱਖ ਮੰਤਰੀ Bhagwant mann ਦਾ ਨਾਮ ਨਹੀਂ ਲਿਆ। ਇਹ ਵਿਰਸਾ ਸਿੰਘ ਵਲਟੋਹਾ ਨੇ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੱਤੀ ਹੈ।
ਦੂਸਰੇ ਜੇ ਕੈਬਨਿਟ ਮੀਟਿੰਗ ਹੋਈ, ਚਲੋ ਕੈਬਨਿਟ ਮੀਟਿੰਗ ਦਾ ਹਿੱਸਾ ਤੇ ਨਹੀਂ, ਇੱਕ ਪੰਜਾਬ ਦੇ ਰਾਜੇ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਕੈਬਨਿਟ ਦੇ ਵਿੱਚ ਅੰਦਰ ਵੜਨ ਵੀ ਦਿੰਦੇ ਤੇ ਕਿੱਡੀ ਕੁ ਵੱਡੀ ਗੱਲ ਸੀ, ਲੇਕਿਨ ਕੈਬਨਿਟ ਮੀਟਿੰਗ ਦੇ ਵਿੱਚ ਵੀ ਵੜਨ ਨਹੀਂ ਦਿੱਤਾ ਗਿਆ ਦਿੱਲੀ ਦੇ ਵਿੱਚ ਜਿਹੜੀ ਕੱਲ੍ਹ ਹੋਈ ਹੈ। ਯਾਨੀ ਕਿ ਬੜੇ ਉਦਾਸ, ਬੜੇ ਮਾਯੂਸ ਚਿਹਰੇ ਦੇ ਨਾਲ ਪਹੁੰਚੇ ਨੇ ਪੰਜਾਬ ਦੇ ਵਿੱਚ Bhagwant mann। ਇੱਧਰ ਬੀਬੀ ਬਲਜਿੰਦਰ ਕੌਰ, ਵਿਜੇ ਕੁੰਵਰ ਪ੍ਰਤਾਪ ਸਿੰਘ, ਕੁਲਤਾਰ ਸਿੰਘ, ਉਹਦੇ ਸ਼ੀਤਲ ਅੰਗੁਰਾਲ ਅਤੇ ਗੋਗੀ ਜਿਹੜੇ ਪਹਿਲਵਾਨ ਨੇ, ਸਾਰੇ ਹੀ ਜਿਹੜੇ ਲੋਕ ਨੇ, ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਹੁਣ ਜਾ ਰਹੇ ਨੇ ਦਿੱਲੀ, ਬਗਾਵਤ ਕਰਨਗੇ ਮੌਜੂਦਾ ਮੁੱਖ ਮੰਤਰੀ ਦੇ ਖਿਲਾਫ, ਕਿਉਂਕਿ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਉਹਨਾਂ ਦੇ ਹਲਕੇ ਦੇ ਵਿੱਚ ਡਿਵੈਲਪਮੈਂਟ ਨਹੀਂ ਕੀਤੀ ਜਾ ਰਹੀ। ਹੁਣ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ Kejriwal ਅੱਜ ਆਪਣੀ ਕੁਰਸੀ ਤੋਂ ਅਸਤੀਫਾ ਦੇਣਗੇ ਅਤੇ ਨਵਾਂ ਮੁੱਖ ਮੰਤਰੀ ਬਣਾਉਣਗੇ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਕੀ ਪੈਂਤਰਾ ਖੇਡਦੇ ਨੇ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੇ ਮੌਜੂਦਾ ਵਿਧਾਇਕ ਅਤੇ ਪੰਜਾਬ ਦਾ ਪੰਥ ਆਮ ਆਦਮੀ ਪਾਰਟੀ ਤੋਂ ਬਿਲਕੁਲ ਖੁਸ਼ ਨਹੀਂ ਹੈ। ਜਿਹੜਾ ਘਾਣ ਹੋਇਆ ਹੈ, ਜਿੰਨਾ ਕਰਜ਼ਾ ਚੜ੍ਹਿਆ ਹੈ, ਡਿਵੈਲਪਮੈਂਟ ਦੇ ਕੰਮ ਰੁਕੇ ਨੇ, ਸਿਰਫ Bhagwant mann ਨੇ ਜੁਮਲੇਬਾਜ਼ੀ ਕੀਤੀ ਹੈ, ਕਮੇਡੀ ਕੀਤੀ ਹੈ, ਇਸ ਤਰ੍ਹਾਂ ਦੇ ਵੱਡੇ ਇਲਜ਼ਾਮ ਲਗਾ ਰਹੇ ਨੇ ਆਮ ਆਦਮੀ ਪਾਰਟੀ ਦੇ ਖੁਦ ਦੇ ਵਿਧਾਇਕ। ਜਦੋਂ 3 ਦਿਨਾਂ ਦਾ ਮਾਨਸੂਨ ਸੈਸ਼ਨ ਵਿਧਾਨ ਸਭਾ ਦੇ ਵਿੱਚ ਚੱਲਿਆ ਸੀ, ਕੁਲਤਾਰ ਸਿੰਘ ਸੰਧਵਾਂ ਦੇ ਕੋਲ ਮੰਗ ਪੱਤਰ ਜਾ ਰਹੇ ਨੇ ਕਿ ਭਾਈ ਸਾਡੇ ਇਲਾਕੇ ਦੇ ਵਿੱਚ ਆਹ ਪ੍ਰੋਬਲਮ ਹੈ। ਦੂਸਰੇ ਪਾਸੇ ਡੇਰਾ ਬਾਬਾ ਸੱਚਾ ਸੌਦਾ ਦੇ ਮੁਖੀ ਦਾ ਮਾਫੀਨਾਮੇ ਵਾਲਾ ਉਹ ਮਸਲਾ ਹੱਲ ਨਹੀਂ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਗਾਂ ਨੂੰ ਲੈ ਕੇ ਬੇਅਦਬੀ ਹੋਈ ਸੀ, ਉਸ ਦਾ ਮਸਲਾ ਹੱਲ ਨਹੀਂ ਹੋਇਆ। ਬਹਿਬਲ ਕਲਾਂ ਗੋਲੀ ਕਾਂਡ ਹੋਇਆ ਹੈ, ਕਹਿੰਦੇ ਸੀ 30 ਦਿਨਾਂ ਦੇ ਵਿੱਚ ਅੰਦਰ ਹੋਣਗੇ, 2 ਘੰਟੇ 'ਚ ਅੰਦਰ ਹੋਣਗੇ, 2.5 ਸਾਲ ਅੱਜ ਪੂਰੇ ਹੋ ਚੁੱਕੇ ਨੇ, ਲੇਕਿਨ ਕਾਰਗੁਜ਼ਾਰੀ ਤੋਂ ਬਿਲਕੁਲ ਨਾ ਖੁਸ਼ ਨੇ ਪੰਜਾਬ ਦੇ ਲੋਕ ਅਤੇ ਪੰਜਾਬ ਦੇ ਲੋਕਾਂ ਨੇ ਜਿਹੜੇ ਵਿਧਾਇਕ ਚੁਣੇ ਨੇ ਆਮ ਆਦਮੀ ਪਾਰਟੀ ਦੇ, ਇਸ ਲਈ ਵਿਦਾਵਾ ਕਰਕੇ ਜਾ ਰਹੇ ਨੇ ਅੱਜ ਅਰਵਿੰਦ Kejriwal ਦੇ ਕੋਲੋਂ। ਅਰਵਿੰਦ Kejriwal ਵੱਲੋਂ ਕੀ ਵੱਡਾ ਫੈਸਲਾ ਆਉਂਦਾ ਹੈ? ਦੱਸਿਆ ਜਾ ਰਿਹਾ ਹੈ ਕਿ ਹੁਣ ਅਰਵਿੰਦ Kejriwal ਹੋ ਸਕਦੇ ਨੇ ਪੰਜਾਬ ਦੇ ਮੁੱਖ ਮੰਤਰੀ, ਕਿਉਂਕਿ ਉਹ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਦੂਸਰੇ ਪਾਸੇ ਪੰਜਾਬ ਨੂੰ ਸੁਚੱਜੇ ਤਰੀਕੇ ਦੇ ਨਾਲ ਚਲਾਉਣਾ ਚਾਹੁੰਦੇ ਨੇ। ਹੁਣ ਦੇਖਣਾ ਹੋਵੇਗਾ ਕੀ ਬਣਦਾ ਹੈ ਆਮ ਆਦਮੀ ਪਾਰਟੀ ਦਾ, ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਖੇਰੂ ਮੇਰੂ ਚੱਲ ਰਹੀ ਹੈ। ਧੰਨਵਾਦ।